ਮਹੱਲਾ ਤੀਜਾ। ਜਿਨ ਗੁਰਮੁਖ ਨਾਮ ਧਿਆਇਆ, ਆਏ ਤੇ ਪ੍ਰਵਾਨ। ਆਏ ਤੇ ਪ੍ਰਵਾਨ। ਸੰਸਾਰ ਦੇ ਵਿੱਚ ਆਏ ਹੋਏ ਉਹ ਮਨੁੱਖ ਕਬੂਲ ਹਨ। ਸੰਸਾਰ ਇਸ ਮਾਤਲੋਕ ਦੀ ਧਰਤੀ ਦੇ ਉੱਤੇ ਆਏ ਹੋਏ ਉਹ ਮਨੁੱਖ ਕਬੂਲ ਨੇ ਜਿਨ੍ਹਾਂ ਨੇ ਸਤਿਗੁਰ ਦੇ ਦੱਸੇ ਰਾਹ ਤੇ ਤੁਰ ਕੇ ਨਾਮ ਸਿਮਰਿਆ ਹੈ। ਜਿਨ ਗੁਰਮੁਖ ਨਾਮ ਧਿਆਇਆ, ਆਏ ਤੇ ਪ੍ਰਵਾਨ। ਉਹ ਇਸ ਮਾਤਲੋਕ ਦੀ ਧਰਤੀ ਦੇ ਉੱਤੇ ਪ੍ਰਵਾਨ ਹੋ ਗਏ ਨੇ ਜਿਨ੍ਹਾਂ ਨੇ ਉਸ ਹਰੀ ਪਰਮਾਤਮਾ ਦੇ ਨਾਮ ਨੂੰ ਧਿਆਉਣਾ ਕੀਤਾ ਹੈ। ਸਾਧ ਸੰਗਤ, ਭਗਤ ਰਵਿਦਾਸ ਜੀ ਇੱਕ ਗਰੀਬ ਸਨ, ਉਹਨਾਂ ਨੇ ਪਰਮਾਤਮਾ ਨੂੰ ਧਿਆਉਣਾ ਕੀਤਾ, ਅੱਜ ਉਹਨਾਂ ਦੀ ਕੁੱਲ ਕਾਇਨਾਤ ਦੇ ਵਿੱਚ ਚਰਚੇ ਨੇ। ਭਗਤ ਨਾਮਦੇਵ ਜੀ ਗਰੀਬ ਸਨ, ਪਰ ਪਰਮਾਤਮਾ ਦਾ ਨਾਮ ਧਿਆਉਣਾ ਕੀਤਾ, ਅੱਜ ਜਗਤ ਦੇ ਵਿੱਚ ਉਹਨਾਂ ਦੀਆਂ ਗੱਲਾਂ ਨੇ। ਕਹਿਣ ਤੋਂ ਭਾਵ ਸਾਧ ਸੰਗਤ, ਪੰਦਰਾਂ ਭਗਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਅੰਦਰ ਜਿਨ੍ਹਾਂ ਦੀ ਬਾਣੀ ਅੰਕਿਤ ਹੈ, ਬਿਰਾਜਮਾਨ ਨੇ, ਉਹ ਗਰੀਬ ਸਨ, ਪਰ ਪਰਮਾਤਮਾ ਦੀ ਆਰਾਧਨਾ ਕਰਨ ਦੇ ਨਾਲ ਸਭ ਤੋਂ ਵੱਡੀ ਅਮੀਰੀ ਉਹਨਾਂ ਨੂੰ ਮਿਲੀ। ਇਸੇ ਕਰਕੇ ਪਾਤਸ਼ਾਹ ਕਹਿੰਦੇ, ਜਿਨ ਜਿਨ ਗੁਰਮੁਖ ਨਾਮ ਧਿਆਇਆ, ਆਏ ਤੇ ਪ੍ਰਵਾਨ। ਇਹ ਸੰਸਾਰ ਦੇ ਵਿੱਚ ਉਹ ਪ੍ਰਵਾਨ ਹੋ ਗਏ ਨੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਸਿਮਰਿਆ ਹੈ। ਨਾਨਕ ਕੁਲ ਉਧਾਰਹਿ ਆਪਣਾ, ਦਰਗਹਿ ਪਾਵੈ ਮਾਨ। ਨਾਨਕ ਕੁਲ ਉਧਾਰਹਿ, ਕੁੱਲ ਤੋਂ ਭਾਵ ਆਪਦੀ ਜਿਹੜੀ ਸੰਤਾਨ ਹੈ। ਪਾਤਸ਼ਾਹ ਜੀ ਕਹਿੰਦੇ ਉਹ ਮਨੁੱਖ ਆਪਣੀ ਕੁੱਲ ਨੂੰ ਤਾਰ ਲੈਂਦੇ ਨੇ ਤੇ ਆਪ ਦਰਗਾਹ ਵਿੱਚ ਆਦਰ ਮਾਨ ਪਾਉਂਦੇ ਨੇ। ਇਕੱਲਾ ਇੱਥੇ ਨਹੀਂ ਸਾਧ ਸੰਗਤ, ਉਹਨਾਂ ਨੂੰ ਦਰਗਾਹ ਦੇ ਵਿੱਚ ਵੀ ਮਾਨ ਮਿਲਦਾ ਹੈ, ਵਡਿਆਈਆਂ ਮਿਲਦੀਆਂ ਨੇ ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਜਪਦੇ ਨੇ। ਪੌੜੀ ਗੁਰਮੁਖ ਸਿੱਖਿਆ ਸਿੱਖ ਗੁਰੂ ਮਿਲਾਇਆ। ਸਤਿਗੁਰ ਨੇ ਗੁਰਮੁਖ ਸਿੱਖ ਰੂਪ ਦੇ ਵਿੱਚ ਸਹੇਲੀਆਂ ਆਪੇ ਵਿੱਚ ਮਿਲਾਈਆਂ ਹੋਈਆਂ ਨੇ। ਜਿਹੜੇ ਸੰਗਤ ਕਰਦੇ ਨੇ ਨਾ ਸਾਧ ਸੰਗਤ, ਉਹ ਫਿਰ ਸਾਥੀ ਬਣ ਜਾਂਦੇ ਨੇ। ਇਹ ਕੌਣ ਮਿਲਾਉਂਦਾ ਹੈ? ਇਹ ਗੁਰੂ ਮਿਲਾਉਂਦਾ ਹੈ। ਪਰਮਾਤਮਾ ਇੱਕ ਦੂਜੇ ਦੇ ਜਿਹੜਾ ਮੱਤ ਇੱਕੋ ਜਿਹੀ ਕਰ ਦਿੰਦਾ, ਫਿਰ ਉਹ ਪਾਤਸ਼ਾਹ ਮਿਲਾਉਂਦਾ ਹੈ। ਇੱਕ ਸੇਵ ਗੁਰ ਪਾਸ ਇੱਕ ਗੁਰ ਕਾਰੇ ਲਾਈਆਂ। ਉਹਨਾਂ ਵਿੱਚੋਂ ਕਈ ਸਤਿਗੁਰ ਦੇ ਕੋਲ ਸੇਵਾ ਕਰਦੇ ਨੇ, ਕਈਆਂ ਨੂੰ ਸਤਿਗੁਰ ਨੇ ਹੋਰ ਕਾਰੇ ਲਾਇਆ ਹੋਇਆ ਹੈ। ਕਈ ਸਤਿਗੁਰ ਦੀ ਸੇਵਾ ਕਰਦੇ ਨੇ। ਸੇਵਾ ਸਾਧ ਸੰਗਤ ਭਾਈ ਸਾਹਿਬ ਹੋਰੀ ਜਿਸ ਤਰ੍ਹਾਂ ਗੁਰਦੁਆਰਿਆਂ ਦੇ ਵਿੱਚ ਗ੍ਰੰਥੀ ਸਿੰਘ ਨੇ, ਉਹਨਾਂ ਨੂੰ ਗੁਰੂ ਮਹਾਰਾਜ ਨੇ ਸੇਵਾ ਤੇ ਲਾਇਆ ਹੋਇਆ। ਤੇ ਕਈ ਹੋਰ ਵੀ ਸਮਾਜਿਕ ਤੌਰ ਤੇ ਕੰਮ ਕਰਦੇ ਨੇ, ਉਹ ਵੀ ਸੇਵਾ ਹੈ ਸਾਧ ਸੰਗਤ, ਉਹਨਾਂ ਨੂੰ ਵੀ ਗੁਰੂ ਮਹਾਰਾਜ ਨੇ ਸੇਵਾ ਦੇ ਉੱਤੇ ਲਾਇਆ ਹੋਇਆ ਹੈ। ਜਿਨ੍ਹਾਂ ਗੁਰ ਪਿਆਰਾ ਮਨ ਚਿੱਤ, ਤਿਨਾ ਭਾਉ ਗੁਰੂ ਦੇਵਾਇਆ। ਜਿਨ੍ਹਾਂ ਦੇ ਮਨ ਵਿੱਚ ਪਿਆਰਾ ਗੁਰੂ ਵਸਦਾ ਹੈ, ਸਤਿਗੁਰੂ ਉਹਨਾਂ ਨੂੰ ਆਪ ਪਿਆਰ ਬਖਸ਼ਦਾ ਹੈ ਸਾਧ ਸੰਗਤ। ਜਿਨ੍ਹਾਂ ਦੇ ਅੰਦਰ ਗੁਰੂ ਲਈ ਪ੍ਰੇਮ ਹੈ ਨਾ, ਉਹ ਫਿਰ ਗੁਰੂ ਆਪ ਵਸ ਜਾਂਦਾ ਹੈ ਉਹਨਾਂ ਦੇ ਮਨ ਦੇ ਅੰਦਰ। ਗੁਰ ਸਿੱਖਾਂ ਏਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ। ਸਤਿਗੁਰ ਨੇ ਆਪਣੇ ਸਿੱਖਾਂ, ਮਿੱਤਰਾਂ, ਪੁੱਤਰਾਂ ਤੇ ਭਰਾਵਾਂ ਨਾਲ ਇਹੋ ਜਿਹਾ ਪਿਆਰ, ਇਹੋ ਜਿਹਾ ਪਿਆਰ ਕਰਦੇ ਨੇ ਨਾ ਸਾਧ ਸੰਗਤ, ਜਿਹੜਾ ਸਾਰਿਆਂ ਨੂੰ ਬਰਾਬਰ ਹੈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਦੋਂ ਚਮਕੌਰ ਦੀ ਗੜ੍ਹੀ ਚੋਂ ਜਾਣ ਲੱਗੇ ਨਾ, ਜਿੱਥੇ ਅੱਜ ਤਾੜੀ ਸਾਹਿਬ ਗੁਰਦੁਆਰਾ ਬਣਿਆ ਹੋਇਆ, ਉੱਥੇ ਰੁਕੇ। ਭਾਈ ਦਇਆ ਸਿੰਘ ਕਹਿਣ ਲੱਗੇ, ਪਾਤਸ਼ਾਹ ਜਾ ਰਹੇ ਹੋ, ਮਾੜਾ ਜਿਹਾ ਇੱਧਰ ਨਿਗਾਹ ਤਾਂ ਮਾਰ ਲਓ, ਤੁਰ ਤਾਂ ਚੱਲੇ ਹੋ, ਇੱਧਰ ਨਿਗਾਹ ਤਾਂ ਮਾਰ ਲਓ ਇੱਕ ਪਾਸੇ। ਤਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ, ਦਇਆ ਸਿੰਘਾ ਕਹਿਣਾ ਕੀ ਚਾਹੁੰਦਾ ਹੈ, ਦੱਸ ਤਾਂ ਸਹੀ ਕੀ ਕਹਿਣਾ ਚਾਹੁੰਦਾ ਹੈ। ਭਾਈ ਦਇਆ ਸਿੰਘ ਕਹਿਣ ਲੱਗੇ, ਪਾਤਸ਼ਾਹ ਇੱਧਰ ਦੇਖ, ਤੇਰਾ ਪੁੱਤਰ ਅਜੀਤ ਸਿੰਘ ਪਿਆ ਤੇ ਨਾਲ ਉਹਦੇ ਬਾਬਾ ਜੁਝਾਰ ਸਿੰਘ ਪਿਆ। ਤੂੰ ਤਾਂ ਐਂ ਤੁਰ ਚੱਲਿਆ ਹੈ ਜਿੱਥੇ ਜਿਵੇਂ ਕੋਈ ਇੱਥੇ ਕੋਈ ਹੋਏ ਹੀ ਨਾ ਹੋਵੇ ਕੁਛ। ਜੇ ਕੁਛ ਕਰ ਨਹੀਂ ਸਕਦਾ, ਇਸ ਦੁਨੀਆ ਦੇ ਉੱਤੇ ਗਰੀਬ ਤੋਂ ਗਰੀਬ ਮਾਪੇ ਪਏ ਨੇ, ਕੱਫਣਾਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਤਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਦੋਂ ਭਾਈ ਦਇਆ ਸਿੰਘ ਨੇ ਕਿਹਾ ਨਾ, ਪਾਤਸ਼ਾਹ ਇਹਨਾਂ ਦੇ ਮੂੰਹ ਤਾਂ ਢੱਕ ਜਾ ਮੈਥੋਂ, ਆਹ ਜਿਹੜਾ ਮੇਰੇ ਕਮਰ ਕਸਾ ਮੈਂ ਖੋਲ੍ਹ ਕੇ ਦੇ ਦਿੰਦਾ, ਇਹਦੇ ਦੋ ਟੁਕੜੇ ਕਰ ਦਿੰਦਾ।
ਇਹ ਦੋ ਟੁਕੜੇ ਕਰ ਦੇਣਾ ਮੈਂ ਕਮਰ ਕਸੇ ਦੇ, ਤੂੰ ਕਿਰਪਾ ਕਰਕੇ ਇਹਨਾਂ ਦੇ ਮੁੱਖ ਦੇ ਉੱਤੇ ਤਾਂ ਦੇ ਜਾ ਕੱਪੜਾ। ਤਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ, ਦਇਆ ਸਿੰਘਾ, ਇਹ ਮੰਨਿਆ ਮੇਰੇ ਪੁੱਤਰ ਨੇ, ਪਰ ਜੰਗ ਦੇ ਵਿੱਚ ਤਾਂ ਹੋਰ ਬਹੁਤ ਸ਼ਹੀਦ ਹੋਏ ਹੋਏ ਨੇ, ਉਹਨਾਂ ਨੂੰ ਮੈਂ ਕੀ ਜਵਾਬ ਦਊਂਗਾ? ਇਹਨਾਂ ਦੇ ਤਾਂ ਮੈਂ ਮੁੱਖ ਢੱਕ ਜਾਂਦਾ, ਜਿਹੜੇ ਬਾਕੀ ਨੇ ਉਹ ਉਹ ਵੀ ਮੇਰੇ ਪੁੱਤਰ ਨੇ ਨਾ। ਨਾਲ ਦਇਆ ਸਿੰਘ ਨੂੰ ਕਿਹਾ, ਕਹਿੰਦੇ ਸ਼ਹੀਦਾਂ ਦੀਆਂ ਜਿਹੜੀਆਂ ਸਰੀਰ ਹੁੰਦੇ ਨੇ ਨਾ, ਇਹ ਕਿਸੇ ਕੱਫਣ ਦੇ ਮੁਹਤਾਜ ਨਹੀਂ ਹੁੰਦੇ। ਅੱਜ ਮੈਂ ਆਪਦੇ ਪੁੱਤਰਾਂ ਦੇ ਮੂੰਹ ਢੱਕ ਜਾਂਗਾ, ਫਿਰ ਮੈਂ ਆਉਣ ਵਾਲੇ ਸਮੇਂ ਨੂੰ ਕੀ ਜਵਾਬ ਦਊਂਗਾ ਵੀ ਇਹਨੇ ਪੁੱਤ ਹੋਰ ਸਮਝੇ ਤੇ ਜਿਹੜੇ ਸਿੱਖ ਸੀ ਉਹ ਹੋਰ ਸਮਝੇ। ਇਸ ਕਰਕੇ ਸਾਧ ਸੰਗਤ, ਜਿਹੜਾ ਸਾਡਾ ਗੁਰੂ ਹੈ ਨਾ, ਉਹ ਸਾਨੂੰ ਇੱਕੋ ਜਿਹਾ ਸਮਝਦਾ ਹੈ, ਉਹ ਸਾਨੂੰ ਭੇਦ ਨਹੀਂ ਰੱਖਦਾ। ਇਸੇ ਕਰਕੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਸਮਝਾਉਣ ਦਾ ਯਤਨ ਕਰਦੇ ਨੇ, ਕਹਿੰਦੇ ਸਤਿਗੁਰ ਦਾ ਆਪਣੇ ਸਿੱਖਾਂ, ਉਸ ਅਕਾਲ ਪੁਰਖ ਦਾ ਆਪਣੇ ਸਿੱਖਾਂ, ਮਿੱਤਰਾਂ, ਪੁੱਤਾਂ ਤੇ ਭਰਾਵਾਂ ਨਾਲ ਇਹੋ ਜਿਹਾ ਪਿਆਰ ਹੁੰਦਾ ਹੈ ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪਾਂ ਨੂੰ ਦੱਸ ਕੇ ਗਏ ਨੇ ਕਿ ਮੈਨੂੰ ਸਾਰੇ ਤੁਸੀਂ ਬਰਾਬਰ ਹੋ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਪਰ ਸਾਧ ਸੰਗਤ, ਕੱਲ੍ਹ ਸੰਗਤ ਜਾ ਕੇ ਆਈ ਹੈ ਨਾ ਅਨੰਦਪੁਰ ਸਾਹਿਬ, ਉਹਨਾਂ ਦਾ ਨਾਂ ਇੱਕ ਕੇਸਗੜ੍ਹ ਸਾਹਿਬ ਵੀ ਹੈ। ਕੇਸਗੜ੍ਹ ਕਿਉਂ ਪਿਆ ਸਾਧ ਸੰਗਤ? ਜਿੰਨੀ ਸੰਗਤ ਜਾ ਕੇ ਆਈ ਹੈ, ਦਰਸ਼ਨ ਕਰਕੇ ਆਈ ਹੈ ਨਾ, ਉਹ ਅਹਿਦ ਵੀ ਕਰੇ ਕਿ ਅਸੀਂ ਦਾੜ੍ਹਾ ਵੀ ਪ੍ਰਕਾਸ਼ ਕਰਾਂਗੇ, ਕੇਸ ਨਹੀਂ ਕਟਾਵਾਂਗੇ। ਸਤਿਗੁਰ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਲੈਣ ਗਏ ਆ ਨਾ ਆਪਾਂ, ਤਾਂ ਖੁਸ਼ੀਆਂ ਸਾਧ ਸੰਗਤ ਉਹ ਆਪਦੇ ਸਿੱਖ ਦੇ ਰੂਪ ਦੇ ਵਿੱਚ ਦੇਖਦਾ ਹੈ। ਖੈਰ ਪਾਤਸ਼ਾਹ ਜੀ ਕਹਿੰਦੇ, ਗੁਰ ਸਤਿਗੁਰ ਬੋਲੋ ਸਭ ਗੁਰ ਆਖ ਗੁਰੂ ਜੀਵਾਈਆਂ। ਹੇ ਸਿੱਖ ਸਹੇਲਿਓ, ਸਾਰੀਆਂ ਗੁਰੂ ਗੁਰੂ ਆਖੋ। ਜਿੰਨੇ ਵੀ ਆਪਾਂ ਸਰੀਰ ਬੈਠੇ ਆ ਨਾ, ਸਾਰੇ ਗੁਰੂ ਗੁਰੂ ਆਖਿਆ ਕਰੋ। ਕਹਿਣ ਲੱਗੇ ਗੁਰੂ ਗੁਰੂ ਆਖੋ, ਗੁਰੂ ਆਖਿਆਂ ਤੋਂ ਗੁਰੂ ਆਤਮਿਕ ਜੀਵਨ ਦਿੰਦਾ ਹੈ। ਜਿਹੜੀ ਸਾਡੀ ਆਤਮਾ ਨਾ, ਉਹਨੂੰ ਤ੍ਰਿਪਤ ਕਰ ਦਿੰਦਾ ਹੈ ਗੁਰੂ। ਗੁਰੂ ਗੁਰੂ ਆਖਣ ਦੇ ਨਾਲ ਜਿਹੜਾ ਸਾਡਾ ਸਰੀਰ ਹੈ ਨਾ, ਮਨ ਹੈ, ਉਹ ਸਾਧ ਸੰਗਤ ਸ਼ੁੱਧ ਹੋ ਜਾਂਦਾ ਹੈ। ਧੰਨ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਸਮਝਾਉਣ ਦਾ ਯਤਨ ਕਰਦੇ ਨੇ, ਕਹਿੰਦੇ ਭਾਈ ਗੁਰੂ ਗੁਰੂ ਜਪਿਆ ਕਰ। ਗੁਰੂ ਜਪਣ ਦੇ ਨਾਲ ਤੈਨੂੰ ਉਹ ਕੁਝ ਪ੍ਰਾਪਤ ਹੋਵੇਗਾ ਜਿਹੜਾ ਉਹ ਪਰਮਾਤਮਾ ਤੈਨੂੰ ਦੇਣਾ ਚਾਹੁੰਦਾ ਹੈ। ਪਰ ਸਾਧ ਸੰਗਤ, ਕਿਸਮਤ ਲਾਇਆਂ ਤੋਂ ਨਹੀਂ ਲੱਗਦੀ, ਕਰਮ ਕਰਕੇ ਕਿਸਮਤ ਨੂੰ ਬਦਲਿਆ ਜਾ ਸਕਦਾ ਹੈ। ਕਰਮ ਚੰਗੇ ਹੋਣ ਕਰੀਏ ਆਪਾਂ ਤਾਂ ਕਿਸਮਤ ਬਦਲੀ ਜਾਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਨਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਉੱਥੇ ਬਿਰਾਜਮਾਨ ਨੇ, ਤਾਂ ਉਸ ਗੋਇੰਦਵਾਲ ਸਾਹਿਬ ਦਾ ਇੱਕ ਚੌਧਰੀ ਸੀ ਜਿਹਦਾ ਨਾਂ ਸੀ ਮਲੂਕਾ ਚੌਧਰੀ। ਮਲੂਕੇ ਚੌਧਰੀ ਨੂੰ ਬੜੀ ਲਤ ਸੀ ਸਾਧ ਸੰਗਤ ਸ਼ਰਾਬ ਪੀਣ ਦੀ, ਬੜੀ ਦਾਰੂ ਪੀਆ ਕਰਦਾ ਸੀ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਬਾਰੇ ਉਹ ਜਾਣਦਾ ਸੀ, ਸੁਣਿਆ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕੋਲ ਚਲਿਆ ਗਿਆ, ਜਾ ਕੇ ਬੇਨਤੀ ਕੀਤੀ ਕਿ ਪਾਤਸ਼ਾਹ, ਮੈਂ ਇੱਕ ਬਿਮਾਰੀ ਦਾ ਬਿਮਾਰੀ ਮੇਰੇ ਤੇ ਹਾਵੀ ਹੋ ਗਈ ਹੈ, ਮੈਨੂੰ ਮਿਰਗੀ ਦਾ ਦੌਰਾ ਬਹੁਤ ਜ਼ਿਆਦਾ ਪੈਂਦਾ ਹੈ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਮਲੂਕੇ, ਤੂੰ ਜਿਹੜਾ ਸ਼ਰਾਬ ਪੀਨਾ ਨਾ, ਇਹਨੂੰ ਘੱਟ ਕਰ ਦੇ, ਇਹਨੂੰ ਨਾ ਪੀਆ ਕਰ। ਤੂੰ ਸ਼ਰਾਬ ਛੱਡ ਦੇ, ਮਿਰਗੀ ਤੈਨੂੰ ਛੱਡ ਜੂਗੀ। ਗੁਰੂ ਮਹਾਰਾਜ ਦੇ ਬਚਨ ਕਰ ਦਿੱਤੇ। ਬਚਨ ਕਰੇ ਪਾਤਸ਼ਾਹ ਨੇ, ਉਹਨੇ ਗੱਲ ਮੰਨ ਲਈ, ਸ਼ਰਾਬ ਛੱਡ ਦਿੱਤੀ। ਉਧਰੋਂ ਮਿਰਗੀ ਵੀ ਸਾਧ ਸੰਗਤ ਉਹਨੂੰ ਪੈਣੋਂ ਹਟ ਗਈ। ਬੜਾ ਲੰਮਾ ਸਮਾਂ ਲੰਘ ਗਿਆ, ਸੱਤ ਅੱਠ ਸਾਲ ਲੰਘ ਗਏ ਸਾਧ ਸੰਗਤ, ਉਹਨੂੰ ਕਿਤੇ ਵੀ ਮਿਰਗੀ ਦਾ ਦੌਰਾ ਨਹੀਂ ਪਿਆ। ਪਰ ਕੁਦਰਤ ਇਹੋ ਜਿਹੀ ਚੀਜ਼ ਹੈ, ਜੇ ਆਪਾਂ ਸੰਗਤ ਮਾੜੀ ਕਰੀਏ ਨਾ, ਸੰਗਤ ਆਪਣੇ ਤੇ ਹਾਵੀ ਹੋ ਜਾਂਦੀ ਹੈ, ਜਿਹਨੂੰ ਕੁਸੰਗਤ ਕਹਿੰਦੇ ਨੇ। ਸੰਗਤ ਕਰਨੀ ਹੋਰ ਗੱਲ ਆ, ਪਰ ਸੰਗਤ ਕਰਦਿਆਂ ਕਰਦਿਆਂ ਕੁਸੰਗਤ ਦਾ ਰੂਪ ਵੀ ਹੋ ਜਾਂਦੀ ਹੈ। ਮਲੂਕੇ ਦੇ ਘਰ ਇੱਕ ਦਿਨ ਉਹਦੇ ਮਿੱਤਰ ਆ ਗਏ, ਕਹਿਣ ਲੱਗੇ, ਮਲੂਕੇ ਚੌਧਰੀ ਸਾਹਿਬ, ਇਹ ਤਾਂ ਕੋਈ ਗੁਰੂ ਮਹਾਰਾਜ ਦੇ ਬਚਨਾਂ ਨਾਲ ਥੋੜ੍ਹੋ ਮਿਰਗੀ ਹਟੀ ਹੈ, ਇਹ ਤਾਂ ਕੋਈ ਬਿਮਾਰੀ ਸੀ, ਤੁਹਾਨੂੰ ਹਟ ਗਈ, ਕਿੰਨੇ ਸਾਲ ਹੋ ਗਏ, ਹੁਣ ਤਾਂ ਤੁਹਾਨੂੰ ਮਿਰਗੀ ਦਾ ਦੌਰਾ ਨਹੀਂ ਪਿਆ, ਕੋਈ ਗੱਲ ਨਹੀਂ, ਹੁਣ ਕੁਛ ਨਹੀਂ ਹੁੰਦਾ, ਤੂੰ ਸਾਡੇ ਨਾਲ ਸ਼ਰਾਬ ਪੀਣੀ ਸਾਂਝੀ ਕਰ। ਬਾਰ-ਬਾਰ ਬਾਰ-ਬਾਰ ਕਹਿਣ ਤੇ ਚੌਧਰੀ ਨੂੰ ਵੀ ਇਹ ਮਨ ਦੇ ਵਿੱਚ ਆ ਗਿਆ, ਮਲੂਕੇ ਨੂੰ, ਕਿ ਕੋਈ ਗੱਲ ਨਹੀਂ, ਹੋ ਸਕਦਾ ਮੇਰੀ ਬਿਮਾਰੀ ਠੀਕ ਹੋ ਗਈ ਹੋਵੇ, ਐਵੇਂ ਥੋੜ੍ਹੋ ਗੁਰੂਆਂ ਦੇ ਕਹਿਣ ਨਾਲ ਹੀ ਹੋਈ ਹੈ। ਤਾਂ ਸਾਧ ਸੰਗਤ ਉਹਨੇ ਆਪਣੇ ਨੌਕਰ ਨੂੰ ਬੁਲਾ ਕੇ ਗਲਾਸ ਮੰਗਾਇਆ ਤੇ ਕਹਿਣ ਤੋਂ ਭਾਵ ਉਹਨੇ ਉਹ ਆਪਦੇ ਸਾਥੀਆਂ ਦੇ ਨਾਲ ਬੈਠ ਕੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਪੀਂਦੇ ਪੀਂਦੇ ਉਹਦੇ ਮਨ ਦੇ ਵਿੱਚ ਇਹ ਖਿਆਲ ਆਇਆ ਵੀ ਇਹ ਤਾਂ ਗੱਲ ਮੇਰੇ ਜਿਹੜੇ ਦੋਸਤ ਮਿੱਤਰ ਨੇ ਸੱਚੀ ਕਹਿ ਰਹੇ ਨੇ, ਮੈਨੂੰ ਕੀ ਹੋਣ ਲੱਗਿਆ। ਤਾਂ ਉਹ ਕੋਠੇ ਦੇ ਜਿਹੜਾ ਚੁਬਾਰਾ ਸੀ ਉੱਤੇ ਜਾ ਕੇ ਖੜ੍ਹ ਕੇ ਕਹਿਣ ਲੱਗਿਆ ਕਿ ਗੁਰੂ ਮਹਾਰਾਜ, ਇਹ ਤਾਂ ਮੇਰੀ ਬਿਮਾਰੀ ਸੀ, ਆਪਦੇ ਆਪ ਹਟ ਗਈ ਹੈ, ਤੁਹਾਡੇ ਬਚਨਾਂ ਨਾਲ ਨਹੀਂ ਹੋਈ, ਤੁਹਾਡੇ ਬਚਨਾਂ ਨਾਲ ਨਹੀਂ ਹਟੀ ਹੈ ਇਹ। ਤਾਂ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਉਸ ਸਮੇਂ ਨਾ ਗੁਰਦੁਆਰਾ ਦੀਵਾਨ ਮਲ ਅਖਾੜਾ ਸਾਹਿਬ ਬੈਠੇ ਨੇ। ਉਹਨਾਂ ਨੇ ਆਵਾਜ਼ ਸੁਣੀ ਮਲੂਕੇ ਚੌਧਰੀ ਦੀ, ਤੇ ਜਦੋਂ ਇਹ ਆਵਾਜ਼ ਸੁਣੀ ਨਾ, ਪਾਤਸ਼ਾਹ ਨੇ ਕਿਹਾ, ਭਾਈ ਤੈਂ ਸ਼ਰਾਬ ਖੋਲ੍ਹ ਦਿੱਤੀ, ਉਧਰੋਂ ਅਸੀਂ ਨੇ ਫਿਰ ਮਿਰਗੀ ਵੀ ਖੋਲ੍ਹ ਦਿੱਤੀ, ਤੈਂ ਸ਼ਰਾਬ ਖੋਲ੍ਹ ਦਿੱਤੀ, ਬਚਨ ਨਹੀਂ ਮੰਨਿਆ, ਫਿਰ ਅਸੀਂ ਵੀ ਕਾਹਨੂੰ ਬੰਧਨ ਦੇ ਵਿੱਚ ਰੱਖਣੀ ਹੈ। ਇੰਨੇ ਕਹਿਣ ਦੀ ਦੇਰ ਸੀ ਸਾਧ ਸੰਗਤ, ਮਲੂਕੇ ਨੂੰ ਦੌਰਾ ਪਿਆ ਮਿਰਗੀ ਦਾ, ਕੋਠੇ ਤੇ ਖੜ੍ਹੇ ਨੂੰ ਧੜੰਮ ਦੇਣੇ ਥੱਲੇ ਡਿੱਗਿਆ, ਉਹਦੇ ਪ੍ਰਾਣ ਨਿਕਲ ਗਏ। ਕਹਿਣ ਤੋਂ ਭਾਵ ਸਾਧ ਸੰਗਤ, ਗੁਰੂ ਜਦੋਂ ਆਪ ਬਖਸ਼ਦਾ ਹੈ ਨਾ, ਗੁਰੂ ਆਪ ਕਿਰਦਾ ਕਿਰਪਾ ਕਰਦਾ ਹੈ, ਗੁਰੂ ਦੇ ਕਹੇ ਦੇ ਬਚਨਾਂ ਤੇ ਆਪਾਂ ਚੱਲਦੇ ਹਾਂ ਨਾ, ਤਾਂ ਗੁਰੂ ਸਾਰਾ ਕੁਝ ਸਮਰੱਥ ਹੈ, ਕਰਨ ਯੋਗ ਹੈ। ਇਸੇ ਕਰਕੇ ਪਾਤਸ਼ਾਹ ਜੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਆਪਾਂ ਨੂੰ ਸਮਝਾਉਣ ਦਾ ਯਤਨ ਕਰਦੇ ਨੇ, ਗੁਰ ਸਤਿਗੁਰ ਬੋਲੋ ਸਭ ਗੁਰ ਆਖ ਗੁਰੂ ਜੀ ਵਾਹੀਆਂ। ਹੇ ਸਿੱਖ ਸਹੇਲਿਓ, ਸਾਰੀਆਂ ਗੁਰੂ ਗੁਰੂ ਆਖੋ, ਗੁਰੂ ਗੁਰੂ ਆਖਿਆਂ ਤੋਂ ਗੁਰੂ ਆਤਮਿਕ ਜੀਵਨ ਦੇ ਦਿੰਦਾ ਹੈ, ਆਤਮਾ ਨੂੰ ਤ੍ਰਿਪਤ ਕਰ ਦਿੰਦਾ ਹੈ, ਆਤਮਾ ਨੂੰ ਸਿੱਧੇ ਰਸਤੇ ਪਾ ਦਿੰਦਾ ਹੈ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬੋਲਦਿਆਂ ਤੋਂ ਇੱਕ ਨਹੀਂ ਬੇਅੰਤ ਗਲਤੀਆਂ ਤਰੁੱਟੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਜਾਣ ਕੇ ਮਾਫ ਕਰਨਾ। ਅੱਗੇ ਤੋਂ ਸਤਿਗੁਰ ਸੱਚੇ ਪਾਤਸ਼ਾਹ ਸੁੱਧ ਬਾਣੀ ਪੜ੍ਹਨ ਦੀ ਬਲ ਬੁੱਧੀ ਬਖਸ਼ਿਸ਼ ਕਰਨ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।